ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਮੇਰਾ ਨਾਮ Babbu Panesar ਹੈ ਅਤੇ ਵੈਸੇ ਮੇਰਾ ਨਾਮ ਦਵਿੰਦਰ ਸਿੰਘ ਹੈ। ਇਹ ਮੇਰਾ ਸੋਸ਼ਲ ਮੀਡੀਆ ਦਾ ਨਾਮ ਹੈ Babbu Panesar. ਮੈਂ ਨਾ ਅੱਜ ਜਿਹੜੀ ਵੀਡੀਓ ਹੈ, ਮੈਂ ਇਸ ਟੋਪਿਕ 'ਤੇ ਬਣਾਈ ਹੈ ਵੀ ਸਾਨੂੰ ਜਿਹੜੀ ਆਪਣੀ ਅਗਲੀ ਜਨਰੇਸ਼ਨ ਹੈ, ਉਹਨੂੰ ਵਿਗਿਆਨਕ ਸੋਚ ਨਾਲ ਜੋੜਨਾ ਚਾਹੀਦਾ ਹੈ। ਮੈਂ ਇੱਦਾਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਨਾਸਤਿਕ ਬਣਾਓ ਜਾਂ ਫਲਾਨਾ ਕਰੋ, ਇੱਦਾਂ ਕਰੋ, ਨਾ, ਧਰਮ ਨਾਲ ਜੋੜੋ। ਧਰਮ ਦੀਆਂ ਜਿਹੜੀਆਂ ਅਸਲੀ ਸਿੱਖਿਆਵਾਂ ਹੈ, ਜਿਹੜੀਆਂ ਮੂਲ ਵੈਲਿਊਜ਼ ਹੈ, ਜਿਹੜੀਆਂ ਮੇਨ ਸਿੱਖਿਆਵਾਂ ਹੁੰਦੀਆਂ ਹੈ, ਉਹ ਦੱਸੋ, ਨਾ ਕਿ ਉਹ ਜਿਹੜੇ ਅੰਧਵਿਸ਼ਵਾਸ ਹੁੰਦੇ ਆ, ਝੂਠੇ ਅੰਧਵਿਸ਼ਵਾਸ ਜਿਹੜੇ ਧਰਮਾਂ ਦੇ ਵਿੱਚ ਕਈ ਵਾਰੀ ਰਵਾਇਤਾਂ ਬਣ ਜਾਂਦੇ ਆ ਉਹ ਪੁਰਾਣੇ, ਉਹਨਾਂ ਨਾਲ ਉਹਨਾਂ ਦਾ ਦੱਸੋ ਵੀ ਇਹ ਚੀਜ਼ਾਂ ਵਿਅਰਥ ਹੈ, ਇਹ ਤੁਹਾਡਾ ਸਮਾਂ ਖਰਾਬ ਕਰਨਗੀਆਂ, ਇਹ ਤੁਹਾਡਾ ਪੈਸਾ ਖਰਾਬ ਕਰਨਗੀਆਂ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਦੁਨੀਆ 'ਚ ਅੰਧਵਿਸ਼ਵਾਸ ਬਹੁਤ ਜਣੇ ਲੋਕ ਕਰਦੇ ਆ, ਤਰ੍ਹਾਂ ਤਰ੍ਹਾਂ ਦੇ। ਮੈਂ ਨਾਂ ਨਹੀਂ ਲਊਂਗਾ, ਨਾਂ ਲਵਾਂਗੇ ਤਾਂ ਕਿਸੇ ਧਰਮ ਦਾ ਨਾਮ ਲਵਾਂਗੇ ਤਾਂ ਕਹਿੰਦੇ ਆ ਵੀ ਉਹ ਦੂਆ ਆਹ ਹੋ ਜਾਂਦਾ, ਵਿਵਾਦ ਬਣ ਜਾਂਦਾ, ਵਿਵਾਦਤ ਹੋ ਜਾਂਦਾ ਕੰਮ, ਕਿਸੇ ਦਾ ਨਾਂ ਨਹੀਂ ਲੈਣਾ। ਸਾਰੇ ਧਰਮਾਂ 'ਚ ਅੰਧਵਿਸ਼ਵਾਸ ਜ਼ੋਰਾਂ ਨਾਲ ਚੱਲ ਰਿਹਾ ਹੈ। ਅੰਧਵਿਸ਼ਵਾਸ ਅਸਲ ਦੇ ਵਿੱਚ ਤਾਂ ਵੱਧਦੇ ਹੈ, ਇਹ ਅਸਲ 'ਚ ਨਾ ਜਦ ਵਪਾਰੀਕਰਨ ਹੋ ਜਾਂਦਾ ਹੈ ਧਰਮਾਂ ਦਾ ਜਾਂ ਕਿਸੇ ਹੋਰ ਚੀਜ਼ ਦਾ, ਫਿਰ ਉਸ ਟਾਈਮ ਅੰਧਵਿਸ਼ਵਾਸ ਜਨਮ ਲੈਂਦੇ ਹੈ। ਲੋਕਾਂ ਨੂੰ ਫਜ਼ੂਲ ਦੇ ਕੰਮਾਂ 'ਚ ਫਜ਼ੂਲ ਦੇ ਡਰਾਵੇ ਦੇ ਕੇ ਪੈਸੇ ਇਕੱਠੇ ਕੀਤੇ ਜਾਂਦੇ ਆ। ਸੁੱਖਣਾ ਸੁੱਖਣ ਨੂੰ ਕਹਿੰਦੇ ਆ ਫਲਾਨਾ, ਜੇ ਤੂੰ ਇੱਦਾਂ ਨਹੀਂ ਕੀਤਾ ਤੇਰੇ ਨਾਲ ਇੱਦਾਂ ਹੋ ਜਾਣੀ ਹੈ, ਡਰਾਵੇ ਦਿੱਤੇ ਜਾਂਦੇ ਆ, ਰੱਬ ਦੇ ਡਰਾਵੇ। ਵੈਸੇ ਰੱਬ ਡਰਾਣੇ ਵਾਲੀ ਚੀਜ਼ ਨਹੀਂ ਹੈਗਾ, ਰੱਬ ਹਮੇਸ਼ਾ ਪਿਆਰ ਕਰਦਾ ਹਰੇਕ। ਕਹਿਣ ਦਾ ਮਤਲਬ ਇਹ ਹੈ, ਆਪਣੇ ਅਸੀਂ ਤਾਂ ਜਿੱਦਾਂ ਦਾ ਹੈ ਕੱਟ ਲਿਆ, ਸਾਡੇ ਟਾਈਮ ਤਾਂ ਤੁਹਾਨੂੰ ਪਤਾ ਹੀ ਹੈ ਭਈ ਪੀੜ੍ਹੀ ਜਿਹੜੀ ਸਾਡੀ ਪੀੜ੍ਹੀ ਹੈ, ਇਹ ਤਾਂ ਅੰਧ ਵਿਸ਼ਵਾਸਾਂ ਨਾਲ ਕਾਫੀ ਭਰੀ ਹੋਈ ਹੈ। ਅੱਜ ਕੱਲ੍ਹ ਦੇ ਜ਼ਮਾਨੇ 'ਚ ਬਹੁਤ ਵਧਿਆ ਅੰਧ ਵਿਸ਼ਵਾਸ। ਹਜੇ ਮੈਂ ਸੋਚਦਾ ਵੀ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਅੰਧ ਵਿਸ਼ਵਾਸ ਘੱਟ ਕਰਦੇ ਸੀਗੇ, ਜ਼ਿਆਦਾ ਨਹੀਂ ਸੀਗੇ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਨਾ ਹੋਰ ਤੇਜ਼ੀ ਨਾਲ ਵਧਿਆ ਹੈ। ਫਿਰ ਮੈਂ ਸੋ ਮੈਂ ਇਹੀ ਕਹਿੰਦਾ ਵੀ ਬੱਚਿਆਂ ਨੂੰ ਆਪਣਿਆਂ ਨੂੰ ਇਸ ਪਾਸੇ ਨਾ ਲਾਓ, ਜੇ ਤੁਸੀਂ ਕਰਦੇ ਕਰੀ ਜਾਓ ਜਿਹੜਾ ਕੁਛ ਕਰਨਾ। ਬੱਚਿਆਂ ਨੂੰ ਹਮੇਸ਼ਾ ਉਹਨਾਂ ਨੂੰ ਕਹੋ ਵੀ ਜਿਹੜੀ ਵਿਗਿਆਨਕ ਸੋਚ ਹੈ ਉਹਦੇ ਨਾਲ ਜੋੜੋ, ਤਾਂ ਕਿ ਸਾਡਾ ਦੇਸ਼ ਵੀ ਤਰੱਕੀ ਕਰੇ, ਕਿਉਂਕਿ ਦੇਸ਼ ਸਾਡਾ ਜ਼ਿਆਦਾਤਰ ਲੋਕ ਇਹਨਾਂ ਪੁੱਠੇ ਕੰਮਾਂ 'ਚ ਹੀ ਪਏ ਹੋਏ, ਆਪਣਾ ਟਾਈਮ ਸਮਾਂ ਅਜਾਈਂ ਗਵਾ ਰਹੇ ਹੈ। ਕੋਈ ਕਿਸੇ ਦਾ ਮਤਲਬ ਇਹਨਾਂ ਚੀਜ਼ਾਂ ਦਾ ਕੋਈ ਅੱਗੇ ਮਤਲਬ ਨਹੀਂ ਹੈਗਾ, ਇਹਨਾਂ ਦਾ ਕੋਈ ਮਤਲਬ ਨਹੀਂ ਨਿਕਲਦਾ ਅੱਗੇ। ਇਹਨਾਂ ਦਾ ਨਾ ਦੇਸ਼ ਨੂੰ ਫਾਇਦਾ, ਨਾ ਸਮਾਜ ਨੂੰ ਫਾਇਦਾ, ਕੁਛ ਚੰਦ ਬੰਦਿਆਂ ਨੂੰ ਫਾਇਦਾ ਜਿਹਦੀ ਚਾਰ ਪੈਸੇ ਇਕੱਠੇ ਕਰਨੇ ਹੁੰਦੇ ਆ, ਜਿਨ੍ਹਾਂ ਦਾ ਕੰਮ ਹੀ ਇਸ ਬਿਜ਼ਨਸ ਹੀ ਹੈ, ਜਿਨ੍ਹਾਂ ਦਾ ਕਹਿ ਸਕਦੇ ਇਹ ਇਸ ਚੀਜ਼ 'ਤੇ ਬਿਜ਼ਨਸ ਚੱਲਦਾ ਕਈਆਂ ਦਾ, ਉਹਨਾਂ ਨੂੰ ਫਾਇਦਾ ਹੈ। ਸਮਾਜ ਨੂੰ ਜਾਂ ਸਾਡੇ ਦੇਸ਼ ਨੂੰ ਕੋਈ ਫਾਇਦਾ ਨਹੀਂ। ਦੇਸ਼ ਨੂੰ ਫਾਇਦਾ ਤਾਂ ਹੈ ਵਧੀਆ ਸੋਚ ਹੋਵੇ ਬੱਚਿਆਂ ਦੀ, ਅੱਗੇ ਬੱਚਿਆਂ ਦੀ, ਹੁਣ ਤਾਂ ਤਾਂ ਰਹਿਣੇ ਦਿਓ। ਵਧੀਆ ਸੋਚ ਹੋਏਗੀ, ਵਧੀਆ ਸੱਭਿਅਕ ਸਮਾਜ ਆਏਗਾ, ਉਹਨਾਂ ਨੂੰ ਪਤਾ ਹੋਏਗਾ ਵੀ ਮੈਂ ਇੱਥੇ ਗੰਦ ਨਹੀਂ ਪਾਉਣਾ, ਉਹਨਾਂ ਨੂੰ ਪਤਾ ਹੈ ਵੀ ਇਹ ਪ੍ਰੋਪਰਟੀ ਜਿਹੜੀ ਹੈ ਇਹ ਸਾਡੀ ਪਬਲਿਕ ਪ੍ਰੋਪਰਟੀ ਹੈ, ਮੈਂ ਖਰਾਬ ਨਹੀਂ ਕਰਨੀ, ਮੈਂ ਕਿੱਦਾਂ ਬੋਲਣਾ ਹੈ ਕਿਸੇ ਦੇ ਨਾਲ, ਕਿੱਦਾਂ ਵਿਵਹਾਰ ਕਰਨਾ ਹੈ, ਆਪਣਾ ਜਿੰਨਾ ਵੀ ਜਿਹੜੀ ਸਮਾਜ ਹੈ ਉਹਨੂੰ ਕਿੱਦਾਂ ਵਧੀਆ ਬਣਾਉਣਾ ਹੈ। ਸੋ ਇਹ ਇਹ ਚੀਜ਼ ਸਿਖਾ ਲਓ ਬੱਚਿਆਂ ਨੂੰ, ਨਾ ਕਿ ਅੰਧਵਿਸ਼ਵਾਸ, ਕਿਉਂਕਿ ਅੰਧਵਿਸ਼ਵਾਸ ਬਹੁਤ ਹੈ, ਛੱਡਣੇ ਚਾਹੀਦੇ ਹੈ। ਪੁਰਾਣੀਆਂ ਜਿਹੜੀਆਂ ਰੀਤਾਂ ਰੂਤਾਂ ਕੁਛ ਨਹੀਂ ਹੁੰਦੀਆਂ, ਇਹ ਐਵੇਂ ਫਜ਼ੂਲ ਦੀਆਂ ਇਹੋ ਬਣਾਈਆਂ ਹੁੰਦੀਆਂ, ਇਹ ਕੁਛ ਲੋਕਾਂ ਨੇ ਆਪਣੇ ਫਾਇਦੇ ਲਈ ਬਣਾਈਆਂ ਹੁੰਦੀਆਂ ਹੈ। ਹੁਣ ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ, ਇੱਕ ਜਗ੍ਹਾ ਪੰਜਾਬ 'ਚ ਸ਼ਰਾਬ ਚੜ੍ਹਦੀ ਹੈ, ਇੱਕ ਜਗ੍ਹਾ ਨਹੀਂ, ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ ਕਈ ਜਗ੍ਹਾ ਚੜ੍ਹਦੀ ਹੈ, ਅਤੇ ਇੱਕ ਜਗ੍ਹਾ ਤਾਂ ਲੰਗ ਉਹ ਇੱਦਾਂ ਕੀ ਕਹਿ ਸਕਦੇ ਹਾਂ, ਲੰਗਰ ਨਹੀਂ ਮੈਂ ਕਹਿ ਸਕਦਾ, ਵਰਤਾਉਂਦੇ ਆ ਉਹ ਸ਼ਰਾਬ ਇੱਦਾਂ ਕਤਾਰਾਂ ਲਾ ਕੇ। ਉਹ ਵੀ ਅੰਧਵਿਸ਼ਵਾਸ ਹੈ। ਉਹ ਉਹ ਕੁਛ ਉਹਨਾਂ ਸ਼ਰਾਬੀ ਬੰਦਿਆਂ ਦੀ ਸ਼ਰਾਰਤ ਹੈ ਜਿਹਨੇ ਇਹਨੂੰ ਇੱਕ ਧਾਰਮਿਕ ਚੀਜ਼ ਨਾਲ ਰੰਗ ਦਿੱਤਾ ਵੀ ਇੱਥੇ ਤੁਸੀਂ ਸ਼ਰਾਬ ਚੜਾਉਂਗੇ, ਤੁਹਾਡੀ ਆਹ ਮੰਨਤ ਪੂਰੀ ਹੋਣੀ ਆ, ਫਲਾਨਾ ਹੋਣਾ ਫਲਾਨਾ। ਸ਼ਰਾਬ ਤਾਂ ਯਾਰ ਮਨਾ ਹਰੇਕ ਧਰਮ ਗੁਰੂ ਨੇ, ਹਰੇਕ ਮਹਾਂਪੁਰਸ਼ ਨੇ, ਹਰੇਕ ਧਰਮ ਨੇ ਮਨਾ ਕੀਤਾ ਆ ਵੀ ਇਹ ਚੀਜ਼ ਵਧੀਆ ਨਹੀਂ ਹੈਗੀ, ਸਪੈਸ਼ਲੀ ਭਾਰਤੀ ਧਰਮਾਂ ਨੇ। ਫਿਰ ਕਿੱਦਾਂ ਕੋਈ ਬਸ ਇਹ ਇੱਕ ਰੀਤ ਰਵਾਇਤ ਬਣਾ ਕੇ ਲੋਕਾਂ ਦਾ ਬੇਵਕੂਫ ਬਣਾਇਆ, ਅਤੇ ਬੇਵਕੂਫ ਸਾਡੇ ਲੋਕ ਬਣਦੇ ਵੀ ਹੈ। ਜੇ ਉਹਨਾਂ ਨੂੰ ਕਹੀਏ ਵੀ ਤੂੰ ਬੇਵਕੂਫ ਬਣ ਰਿਹਾ ਤਾਂ ਉਹ ਮੰਨੇਗਾ ਨਹੀਂ। ਦੂਜੀ ਇੱਕ ਚੀਜ਼ ਹੋਰ ਹੈ, ਚਲੋ ਮਾਸ ਤਾਂ ਲੋਕ ਖਾਂਦੇ ਹੈ, ਮੀਟ ਮਾਸਾਹਾਰੀ ਲੋਕ ਹੈਗੇ ਆ, ਬਥੇਰੇ ਹੈ, ਪਰ ਧਰਮ ਦੇ ਨਾਂ 'ਤੇ ਕਈ ਜਗ੍ਹਾ ਬੱਕਰਾ ਚੜ੍ਹਾਉਂਦੇ ਹੈ। ਸਾਡੇ ਪੰਜਾਬ 'ਚ ਬਹੁਤ ਜਗ੍ਹਾ ਹੈ, ਦੇਸ਼ 'ਚ ਬਹੁਤ ਜਗ੍ਹਾ ਹੈ। ਇਹ ਰੀਤਾਂ ਵੀ ਜਿਨ੍ਹਾਂ ਨੇ ਕਈਆਂ ਨੇ ਆਪਣੇ ਮੂੰਹ ਦੇ ਸਵਾਦ ਲਈ ਉੱਥੇ ਦੇ ਪੁਜਾਰੀਆਂ ਨੇ ਜਾਂ ਹਾਂ ਕੁਛ ਵੀ ਹੋਣਗੇ, ਤਾਂ ਜਿਹੜੇ ਵੀ ਉੱਥੇ ਦੇ ਪ੍ਰਬੰਧਕ ਹੋਣਗੇ, ਉਹਨੇ ਆਪਣੇ ਲਈ ਇਹ ਰੀਤ ਚਲਾਈ ਹੋਈ ਹੈ, ਅਤੇ ਇਹ ਫਿਰ ਉਹ ਆਪਣੇ ਫਾਇਦੇ ਲਈ ਹੈ ਉਹਨਾਂ ਦੇ, ਅਤੇ ਲੋਕਾਂ ਨੂੰ ਬੇ ਬੇਵਕੂਫ ਬਣਾਇਆ ਜਾਂਦਾ ਵੀ ਇਹ ਕਰਨ ਨਾਲ ਇੱਦਾਂ ਹੋ ਜਾਣੀ ਹੈ। ਸੋ ਇਹਨਾਂ ਚੀਜ਼ਾਂ ਤੋਂ ਉੱਪਰ ਆਉਣ ਦੀ ਲੋੜ ਹੈ। ਆਪਣੇ ਜਿਹੜਾ ਭਵਿੱਖ ਹੈ ਸਾਡੇ ਦੇਸ਼ ਦਾ, ਸਾਡੇ ਇਲਾਕੇ ਦਾ, ਪੰਜਾਬ ਦਾ, ਭਾਰਤ ਦਾ, ਉਹਨਾਂ ਬੱਚਿਆਂ ਨੂੰ ਉਸ ਭਵਿੱਖ ਦੇ ਵਿੱਚ ਇਹ ਚੀਜ਼ ਨੂੰ ਛੱਡਣਾ ਜ਼ਰੂਰੀ ਹੈ। ਕਿਉਂਕਿ ਬਹੁਤ ਸਾਰੇ ਦੇਸ਼ ਇਹਨਾਂ ਨੂੰ ਛੱਡ ਕੇ ਸਾਡੇ ਦੇਸ਼ ਤੋਂ ਕਿਤੇ ਅੱਗੇ ਲੰਘ ਗਏ ਹੈ, ਪੰਜਾਹ ਪੰਜਾਹ ਸਾਲ ਅੱਗੇ ਹੈ। ਮੰਨ ਲਓ ਚੀਨ ਹੈ ਜਾਂ ਹੋਰ ਦੇਸ਼ ਹੈ, ਉਹ ਇਹਨਾਂ ਚੀਜ਼ਾਂ ਦੇ 'ਚ ਟਾਈਮ ਨਹੀਂ ਖਰਾਬ ਕਰਦੇ। ਸਾਡੇ ਲੋਕ ਤਕਰੀਬਨ ਆਪਣਾ ਕਹਿ ਸਕਦੇ ਹਾਂ ਵੀ ਸੌ ਦੇ ਵਿੱਚੋਂ ਸੱਠ ਸੱਤਰ ਪਰਸੈਂਟ ਇੱਧਰ ਹੀ ਟਾਈਮ ਤੇ ਪੈਸੇ ਖਰਾਬ ਕਰਦੇ ਆ। ਫਿਰ ਫਿਰ ਦੇਖਿਓ ਵੀ ਇਹਨਾਂ ਅੰਧ ਵਿਸ਼ਵਾਸਾਂ ਨੂੰ ਹੋਰ ਵਧਾਉਣ ਫੈਲਾਉਣ ਲਈ ਪੈਸੇ ਇਕੱਠੇ ਕੀਤੇ ਜਾਂਦੇ ਆ ਤੇ ਲੋਕ ਬੜੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ, ਲੱਖਾਂ ਰੁਪਈਆ ਦਿੰਦੇ ਆ। ਤੇ ਜੇ ਕੋਈ ਚੰਗਾ ਕੰਮ ਹੋਵੇ ਜਿਹਦੇ ਨਾਲ ਕੁਦਰਤ ਦਾ ਫਾਇਦਾ ਹੁੰਦਾ ਹੋਵੇ, ਆਮ ਲੋਕਾਂ ਦਾ ਕਿਸੇ ਦਾ ਫਾਇਦਾ ਹੁੰਦਾ, ਉੱਥੇ ਕੋਈ ਨਹੀਂ ਆਉਂਦਾ ਅੱਗੇ। ਹੋਰ ਤਾਂ ਹੋਰ ਲੋਕ ਜਿਹੜੇ ਨਾ ਬਾਬੇ ਅੱਜ ਕੱਲ੍ਹ ਪਖੰਡੀ ਸਾਰੇ ਧਰਮਾਂ 'ਚ ਹੈ, ਉਹਨਾਂ ਨੂੰ ਗੱਡੀਆਂ ਗਿਫਟ ਦਿੰਦੇ ਆ ਤੇ ਉਹ ਵੀ ਨਜ਼ਾਰੇ ਲੈਂਦੇ ਪੂਰੇ। ਉਹ ਬਾਬੇ ਹਰੇਕ ਬਹੁਤੇ ਬੰਦਿਆਂ ਦਾ ਆਰਥਿਕ ਸ਼ੋਸ਼ਣ ਕਰਦੇ ਆ, ਮਾਨਸਿਕ ਸ਼ੋਸ਼ਣ ਕਰਦੇ ਆ, ਸਰੀਰਕ ਸ਼ੋਸ਼ਣ ਵੀ ਕਰਦੇ ਆ। ਮਤਲਬ ਗੰਦੇ ਇੰਨੇ ਆ ਉਹ, ਫੜ ਹੁੰਦੇ ਆ, ਫਿਰ ਵੀ ਲੋਕ ਨਵੇਂ ਤੋਂ ਨਵੇਂ ਬਾਬੇ ਉੱਠੀ ਜਾਂਦੇ ਆ, ਲੁੱਟੀ ਜਾਂਦੇ ਆ। ਸੋ ਮੈਂ ਇਹੀ ਗੱਲ ਕਹਿੰਦਾ, ਜੇ ਅਸੀਂ ਕਿਸੇ ਦਾ ਨਾਂ ਲੈ ਕੇ ਕਿਸੇ ਨੂੰ ਕਹਾਂਗੇ ਤਾਂ ਉਹ ਤੁਹਾਨੂੰ ਟਾਰਗੇਟ ਕਰਨਗੇ। ਇਸ ਕਰਕੇ ਤਮਾਸ਼ਾ ਦੇਖੋ ਇੱਦਾਂ ਦੇ ਲੋਕਾਂ ਦਾ ਤੇ ਥੋੜ੍ਹਾ ਬਹੁਤਾ ਹੱਸ ਲਓ। ਰੋਕ ਨਹੀਂ ਤੁਸੀਂ ਸਕਦੇ ਇਹਨਾਂ ਨੂੰ, ਇਹ ਨਾ ਰੁਕਦੇ ਆ। ਇਹ ਤਾਂ ਜਦ ਪੂਰੀ ਸਮਾਜ ਨੂੰ ਸਮਝ ਆਏਗੀ ਨਾ, ਫਿਰ ਰੁਕੇਗਾ ਕੰਮ। ਜਾਗਰੂਕਤਾ ਸੋਸ਼ਲ ਮੀਡੀਆ 'ਤੇ ਫੈਲਾਉਣੀ ਚਾਹੀਦੀ ਹੈ, ਪਰ ਫੈਲ ਨਹੀਂ ਰਹੀ। ਹਾਲਾਂਕਿ ਉਹ ਗਲਤ ਬੰਦਿਆਂ ਦੀ ਦੀਆਂ ਵੀਡੀਓ ਲੋਕੀ ਜ਼ਿਆਦਾ ਲਾਈਕ ਕਰ ਰਹੇ ਆ। ਕੋਈ ਬਾਬਾ ਪੰਦਰਾਂ ਪੰਦਰਾਂ ਸਿਗਰਟਾਂ ਮੂੰਹ 'ਚ ਪਾ ਕੇ ਫੂਕੀ ਮਾਰੂ, ਉਹਨੂੰ ਥੱਲੇ ਲਿਖੀ ਜਾਂਦੇ ਜੈ ਬਾਬੇ ਦੀ ਜਾਂ ਫਲਾਨਾ ਇੱਦਾਂ ਉੱਦਾਂ ਜੋ ਕੁਛ ਵੀ ਹੈ, ਠੀਕ ਹੈ ਨਾ। ਅਤੇ ਬਹੁਤ ਕੁਛ ਇੱਦਾਂ ਦੇ ਇੱਦਾਂ ਦਾ ਗੰਦ ਫੈਲ ਰਿਹਾ ਹੈ, ਇੱਦਾਂ ਦੇ ਨੂੰ ਲੋਕ ਜ਼ਿਆਦਾ ਵਧੀਆ ਸਮਝ ਰਹੇ ਆ। ਸੋ ਮੈਂ ਕਿਸੇ ਦਾ ਨਾਂ ਨਹੀਂ ਲਿਆ ਅਤੇ ਪਤਾ ਵੀ ਸਾਰਿਆਂ ਨੂੰ ਲੱਗ ਗਿਆ ਕਿਹਨੂੰ ਕਿਹਨੂੰ ਮੈਂ ਕਿਹਾ ਹੈ, ਕਿਹੜੇ ਕਿਹਨੂੰ ਗੰਦ ਕਿਹਾ ਅਤੇ ਕਿਹੜੇ ਅੰਧਵਿਸ਼ਵਾਸ ਹੈ। ਸੋ ਇਹੀ ਵੀਡੀਓ ਸੀ, ਮੈਂ ਜ਼ਿਆਦਾ ਲੰਬੀ ਵੀਡੀਓ ਨਹੀਂ ਪਾਵਾਂਗਾ, ਨਾ ਮੈਂ ਪਾਉਂਦਾ ਹੁੰਦਾ ਆ। ਛੋਟੀ ਵੀਡੀਓ 'ਚ ਮੈਂ ਜਿਹੜੀ ਚੀਜ਼ ਮੇਨ ਹੁੰਦੀ ਹੈ ਨਾ ਆਪਣੀ, ਉਹ ਦੱਸ ਦਿੰਦਾ ਹੁੰਦਾ ਵੀ ਆਹ ਚੀਜ਼ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਮੀਂਹ ਮੈਨੂੰ ਲੱਗਦਾ ਆ ਜਾਏਗਾ, ਮੇਰੇ ਪਸੀਨਾ ਆ ਗਿਆ ਇਸ ਟਾਈਮ, ਪਸੀਨਾ ਪਸੀਨਾ ਹੀ ਹੋਣੇ ਵਾਲਾ ਕੰਮ ਹੋਇਆ ਪਿਆ। ਪਿੱਛੇ ਤੁਸੀਂ ਦੇਖ ਲਿਆ ਹੋਣਾ ਵੀ ਸਾਡੇ ਬੂਟੇ ਕਿੰਨੇ ਵੱਧ ਗਏ ਆ। ਇਹ ਬਰਸਾਤ ਦੇ ਵਿੱਚ ਅਸਲ 'ਚ ਹੁੰਦਾ ਇੱਦਾਂ ਹੀ ਹੈ ਅਤੇ ਇੱਕਦਮ ਫਲਾਰੇ ਪੈ ਜਾਂਦਾ ਹੁੰਦਾ ਆ ਅਤੇ ਫਿਰ ਮਤਲਬ ਇਹਨਾਂ ਦਿਨਾਂ 'ਚ ਮੌਸਮ ਵਧੀਆ ਹੁੰਦਾ ਬੂਟਿਆਂ ਲਈ। ਤੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦਾ ਵੀ ਤੁਹਾਨੂੰ ਵੀਡੀਓ ਮੇਰੀ ਇਹੋ ਚੰਗੀ ਲੱਗੀ ਹੋਏਗੀ, ਕਿ ਜੇ ਵਧੀਆ ਲੱਗੀ ਆ ਤਾਂ ਇਹਨੂੰ ਸ਼ੇਅਰ ਵਗੈਰਾ ਜ਼ਰੂਰ ਕਰ ਦਿਓ, ਜੇ ਠੀਕ ਠਾਕ ਲੱਗੀ ਹੈ ਫਿਰ ਠੀਕ ਠੀਕ ਹੀ ਹੈ। ਠੀਕ ਹੈ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ, ਤੇ ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।